ਦੁੱਗਰੀ ਇੱਕ ਇਤਿਹਾਸਿਕ ਪਿੰਡ ਆ, ਇਹਦਾ ਨਾਮ ਪੂਰੇ ਵਰਲਡ 'ਚ ਹੀ ਜਾਣਿਆ ਜਾਂਦਾ, ਮੈਂ ਇੰਡੀਆ 'ਚ ਨਹੀਂ ਕਹੂੰਗਾ, ਕਿਉਂਕਿ ਉੱਥੋਂ ਅਮਰ ਸਿੰਘ ਚਮਕੀਲਾ ਵਰਗੇ ਜਿਹੜੇ ਉੱਘੇ ਗਾਇਕ ਆ ਉਹ ਨਿਕਲੇ ਆ। ਪਹਿਲੀ ਪਾਤਸ਼ਾਹੀ ਤੇ ਛੇਵੀਂ ਪਾਤਸ਼ਾਹੀ ਦੀ ਚਰਨ ਛੋਹ ਧਰਤੀ ਆ ਤੇ ਇਹਦੇ ਵਿੱਚ ਸਾਡੀ ਇੱਕ ਤਰਾਸਦੀ ਰਹੀ ਆ ਵੀ ਸਾਡੇ ਕੋਲੇ ਇੱਕ ਕਮਿਊਨਿਟੀ ਸੈਂਟਰ ਵੀ ਹੈ ਨਹੀਂ ਸੀਗਾ, ਵੀ ਅਸੀਂ ਆਪਣੇ ਧੀਆਂ ਭੈਣਾਂ ਦੇ ਜਿਹੜੇ ਕਾਰਜ ਸੀਗੇ ਜੋ ਕਰਨੇ ਹੁੰਦੇ ਸੀ ਟੈਂਟਾਂ ਦੇ ਵਿੱਚ ਜਾਂ ਸਾਨੂੰ ਮਹਿੰਗੇ ਮੈਰਿਜ ਪੈਲਸਾਂ ਵਿੱਚ ਜਾਣਾ ਪੈਂਦਾ ਸੀਗਾ।
ਇੱਥੇ ਗਰੀਬੀ ਰੇਖਾ ਤੋਂ ਵੀ ਥੱਲੇ ਲੋਕ ਰਹਿੰਦੇ ਨੇ, ਅਮੀਰ ਤੋਂ ਅਮੀਰ ਲੋਕ ਰਹਿੰਦੇ ਨੇ। ਇਹਨਾਂ ਦੀ ਇੱਕੋ ਇੱਕ ਮੰਗ ਸੀ ਵੀ ਜਿਹੜੀ ਸਾਡੀ ਧਰਮਸ਼ਾਲਾ ਉਹਨੂੰ ਇੱਕ ਕਮਿਊਨਿਟੀ ਸੈਂਟਰ ਦੇ ਵਿੱਚ ਕਨਵਰਟ ਕਰਿਆ ਜਾਵੇ। ਇਹ ਗੱਲ ਕਹਿਣੀ ਪਊਗੀ ਵੀ ਪਾਰਟੀਆਂ ਨੇ, ਕਾਂਗਰਸੀਆਂ ਨੇ, ਅਕਾਲੀਆਂ ਨੇ ਇਹਨੂੰ ਵੇਚਣ ਦਾ ਯਤਨ ਕਰਿਆ ਤੇ ਜਦੋਂ ਦਾਸ ਇੱਥੋਂ ਦਾ ਸੇਵਾਦਾਰ ਬਣਿਆ ਤਾਂ ਮੈਂ ਆਪਣੇ ਹਿਸਾਬ ਨਾਲ ਇਹਦੇ ਤੇ ਕੰਟਰੋਲ ਕਰਕੇ ਇਹਨੂੰ ਵਿਕਣ ਤੋਂ ਰੋਕਿਆ। 25 ਲੱਖ ਰੁਪਏ ਦੀ ਗ੍ਰਾਂਟ ਆ ਜਿਹੜੀ ਇਹਦੇ ਵਾਸਤੇ ਮਨਜ਼ੂਰ ਕੀਤੀ ਹੈ ਤਾਂ ਕਿ ਇਸ ਨੂੰ ਇੱਕ ਮੈਰਿਜ ਪੈਲਸ ਦਾ ਰੂਪ ਦੇ ਸਕੇ। ਉਦਘਾਟਨ ਕਰਕੇ ਕੰਮ ਕੀਤਾ ਹੁੰਦਾ ਤਾਂ ਅੱਜ ਫਿਰ ਜਾਂਦੇ ਨਹੀਂ ਸੀ ਉਹ। ਇਦੋਂ ਪੁਰਾਣੀਆਂ ਪਾਰਟੀਆਂ ਤਾਂ ਹੀ ਲੋਕਾਂ ਨੇ ਤੋਰੀਆਂ ਨਾ, ਤਾਂ ਹੀ 92 ਵਿਧਾਇਕ ਚੁਣ ਕੇ ਇੱਕ ਬਹੁਤ ਵੱਡਾ ਬਦਲਾਅ ਲਿਆਂਦਾ।
ਚਾਲੂ ਹੋਣ ਦੇ ਵਿੱਚ ਲਗਭਗ ਕਿੰਨਾ ਸਮਾਂ ਲੱਗ ਜੂਗਾ?
ਚਾਲੂ ਤਾਂ ਕਰ ਦੇਣੀ, ਕੱਲ੍ਹ ਹੀ ਕਰ ਦੇਣੀ। ਠੇਕੇਦਾਰ ਸਾਹਿਬ ਆਏ, ਅਫਸਰ ਆਏ ਵੇ, ਇਹਦਾ ਇਮੀਡੀਏਟ ਚੱਟ ਮੰਗਣੀ ਪੱਟ ਪਿਆ।
ਸਾਹਿਬ, ਇੱਕ ਦੱਸਿਆ ਜਾ ਰਿਹਾ ਵੀ ਇਹਦਾ ਜਿਹੜਾ ਰੇਟ ਰੱਖਿਆ 1 ਰੁਪਈਆ ਰੱਖਿਆ, ਉਹ ਸੱਚਾਈ ਹੈ ਜੀ?
ਉਹ ਜੋ ਪਿੰਡ ਵਾਲੇ ਤੈਅ ਕਰਨਗੇ, ਜੋ ਪਿੰਡ ਦੀ ਕਮੇਟੀ ਹੈ ਜੋ ਉਹ ਤੈਅ ਕਰੂਗੀ। ਪਰ ਇਹ ਆ ਵੀ ਜੇ ਇੱਥੇ ਪੈਸੇ ਬਹੁਤੇ ਚਾਰਜ ਕਰਨ ਲੱਗੇ ਫਿਰ ਕਮਿਊਨਿਟੀ ਸੈਂਟਰ ਕਾਹਦਾ, ਫਿਰ ਧਰਮਸ਼ਾਲਾ ਕਾਹਦੀ ਹੈ? ਦਾ ਸਭ ਤੋਂ ਖੁਸ਼ੀ ਵਾਲਾ ਦਿਨ ਹੈ। ਲੰਬੇ ਸਮੇਂ ਤੋਂ ਦੁੱਗਰੀ ਪਿੰਡ ਦੇ ਨਿਵਾਸੀਆਂ ਦੇ, ਕਿਉਂਕਿ ਬਹੁਤ ਹੀ ਇੱਥੇ ਗਰੀਬੀ ਰੇਖਾ ਤੋਂ ਵੀ ਥੱਲੇ ਲੋਕ ਰਹਿੰਦੇ ਨੇ, ਅਮੀਰ ਤੋਂ ਅਮੀਰ ਲੋਕ ਰਹਿੰਦੇ ਨੇ। ਇਹਨਾਂ ਦੀ ਇੱਕੋ ਇੱਕ ਮੰਗ ਸੀ ਵੀ ਜਿਹੜੀ ਸਾਡੀ ਧਰਮਸ਼ਾਲਾ ਉਹਨੂੰ ਇੱਕ ਕਮਿਊਨਿਟੀ ਸੈਂਟਰ ਦੇ ਵਿੱਚ ਕਨਵਰਟ ਕਰਿਆ ਜਾਵੇ। ਰਵਾਇਤੀ ਪਾਰਟੀਆਂ ਦਾ ਮੈਂ ਹੁਣ ਕਿਸੇ ਦਾ ਨਾਂ ਕੀ ਲਵਾਂ, this is not a political stage where I have to condemn any person or any party. ਪਰ ਇਹ ਗੱਲ ਕਹਿਣੀ ਪਊਗੀ ਵੀ ਪਾਰਟੀਆਂ ਨੇ, ਕਾਂਗਰਸੀਆਂ ਨੇ, ਅਕਾਲੀਆਂ ਨੇ ਇਹਨੂੰ ਵੇਚਣ ਦਾ ਯਤਨ ਕਰਿਆ ਤੇ ਜਦੋਂ ਦਾਸ ਇੱਥੋਂ ਦਾ ਸੇਵਾਦਾਰ ਬਣਿਆ ਤਾਂ ਮੈਂ ਆਪਣੇ ਹਿਸਾਬ ਨਾਲ ਇਹਦੇ ਤੇ ਕੰਟਰੋਲ ਕਰਕੇ ਇਹਨੂੰ ਵਿਕਣ ਤੋਂ ਰੋਕਿਆ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਗ੍ਰਾਂਟਾਂ ਦੇ ਗੱਫੇ ਲਾਏ। 25 ਲੱਖ ਰੁਪਏ ਦੀ ਗ੍ਰਾਂਟ ਆ ਜਿਹੜੀ ਇਹਦੇ ਵਾਸਤੇ ਮਨਜ਼ੂਰ ਕੀਤੀ ਹੈ ਤਾਂ ਕਿ ਇਸ ਨੂੰ ਇੱਕ ਮੈਰਿਜ ਪੈਲਸ ਦਾ ਰੂਪ ਦੇ ਸਕੇ, ਕਿਉਂਕਿ ਮਹਿੰਗੇ ਮੈਰਿਜ ਪੈਲਸ ਜਿਹੜੇ ਲੋਕ ਇਹ ਅਫੋਰਡ ਨਹੀਂ ਕਰ ਸਕਦੇ।
ਸਿੱਧੂ ਸਾਹਿਬ, ਦੇਖਿਆ ਜਾਵੇ ਹੀਰਾ ਸਿੰਘ ਕਾਬਰੀ ਵੱਲੋਂ ਇਹਦਾ ਉਦਘਾਟਨ ਕੀਤਾ ਗਿਆ Akali Dal ਦੀ ਸਰਕਾਰ ਦੇ, ਉਸ ਤੋਂ ਬਾਅਦ ਇਹਨੂੰ ਸ਼ੁਰੂਆਤ ਨਹੀਂ ਕੀਤਾ। ਅਗਰ ਤੁਹਾਡੀ ਸਰਕਾਰ ਦੇ ਵਿੱਚ ਸ਼ੁਰੂਆਤ ਕੀਤਾ ਕਿ ਕਿੰਨੀ ਕੁ ਸਹੂਲਤ ਮਿਲੇਗੀ ਲੋਕਾਂ ਨੂੰ?
ਅਗਰ ਉਦਘਾਟਨ ਕਰਕੇ ਕੰਮ ਕੀਤਾ ਹੁੰਦਾ ਤਾਂ ਅੱਜ ਫਿਰ ਜਾਂਦੇ ਨਹੀਂ ਸੀ ਉਹ। ਇੱਦੋਂ ਪੁਰਾਣੀਆਂ ਪਾਰਟੀਆਂ ਤਾਂ ਹੀ ਲੋਕਾਂ ਨੇ ਤੋਰੀਆਂ ਨਾ, ਤਾਂ ਹੀ 92 ਵਿਧਾਇਕ ਚੁਣ ਕੇ ਇੱਕ ਬਹੁਤ ਵੱਡਾ ਬਦਲਾਅ ਲਿਆਂਦਾ। ਇਸੇ ਕਰਕੇ ਲਿਆਂਦਾ ਵੀ ਜੋ ਕਹਿੰਦੇ ਸੀ ਕਰਦੇ ਨਹੀਂ ਸੀ। ਮੈਂ ਚੋਣਾਂ ਦੌਰਾਨ ਜੋ ਲੋਕਾਂ ਨਾਲ ਵਾਅਦੇ ਸੀ, ਮੈਂ ਤੁਹਾਨੂੰ ਇਸ ਮਾਧਿਅਮ ਰਾਹੀਂ ਵਿਸ਼ਵਾਸ ਦਿਵਾਉਣਾ ਕਿ 2 ਸਾਲ ਪਹਿਲਾਂ, ਚੋਣ ਤੋਂ 2 ਸਾਲ ਪਹਿਲਾਂ ਸਾਰੇ ਵਾਅਦੇ ਪੂਰੇ ਕਰਦੇ, ਕੋਈ ਵੀ ਵਾਅਦਾ ਪੈਂਡਿੰਗ ਨਹੀਂ ਰਹੂਗਾ। ਕੋਈ ਬੰਦਾ ਇਹ ਨਹੀਂ ਆ ਕੇ ਕਹਿ ਸਕੂਗਾ ਵੀ ਸਿੱਧੂ ਸਾਹਿਬ ਤੁਸੀਂ ਆਹ ਵਾਅਦਾ ਕਰਿਆ ਸੀ, ਇਹ ਨਹੀਂ ਹੋਇਆ।
ਚਾਲੂ ਹੋਣ ਦੇ ਵਿੱਚ ਲਗਭਗ ਕਿੰਨਾ ਸਮਾਂ ਲੱਗ ਜੂਗਾ?
ਚਾਲੂ ਤਾਂ ਕਰਨ ਦੇਣੀ, ਕੱਲ੍ਹ ਹੀ ਕਰ ਦੇਣੀ। ਠੇਕੇਦਾਰ ਸਾਹਿਬ ਆਏ, ਅਫਸਰ ਆਏ ਵੇ, ਇਹਦਾ ਇਮੀਡੀਏਟ ਚੱਟ ਮੰਗਣੀ ਪੱਟ ਪਿਆ।
ਸਿੱਧੂ ਸਾਹਿਬ, ਇੱਕ ਦੱਸਿਆ ਜਾ ਰਿਹਾ ਵੀ ਇਹਦਾ ਜਿਹੜਾ ਰੇਟ ਰੱਖਿਆ 1 ਰੁਪਈਆ ਰੱਖਿਆ, ਉਹ ਸੱਚਾਈ ਹੈ ਜੀ?
ਉਹ ਜੋ ਪਿੰਡ ਵਾਲੇ ਤੈਅ ਕਰਨਗੇ, ਜੋ ਪਿੰਡ ਦੀ ਕਮੇਟੀ ਹੈ ਜੋ ਉਹ ਤੈਅ ਕਰੂਗੀ। ਪਰ ਇਹ ਆ ਵੀ ਜੇ ਇੱਥੇ ਪੈਸੇ ਬਹੁਤੇ ਚਾਰਜ ਕਰਨ ਲੱਗੇ, ਫਿਰ ਕਮਿਊਨਿਟੀ ਸੈਂਟਰ ਕਾਹਦਾ, ਫਿਰ ਧਰਮਸ਼ਾਲਾ ਕਾਹਦੀ ਹੈ? ਇਹ ਕੋਈ ਮੈਰਿਜ ਪੈਲਸ ਨਹੀਂ ਜਿਹਦੇ ਤੇ ਵੱਡੇ ਚਾਰਜ ਕੀਤੇ ਜਾਣ। ਇਹ ਇੱਕ ਲੋਕਾਂ ਦੀ ਸੇਵਾ ਵਾਸਤੇ ਹੈ। ਇਹਦੇ ਨਾਲ ਇੱਥੇ ਵੇਸਟ ਜਗ੍ਹਾ ਸੀ, ਇਹਦੇ ਵਿੱਚ ਮੁਹੱਲਾ ਕਲੀਨਿਕ ਚੱਲਦਾ। ਸਭ ਤੋਂ ਵੱਧ ਚੱਲਣ ਵਾਲਾ ਮੁਹੱਲਾ ਕਲੀਨਿਕ ਮੇਰੇ ਹਲਕੇ ਦਾ ਦੁੱਗਰੀ ਵਾਲਾ, ਜਿਹਦੇ ਵਿੱਚ 200 ਤੋਂ ਉੱਪਰ ਜਿਹੜੀ ਹੈ ਪੇਸ਼ੈਂਟ ਰੋਜ਼ ਚੈੱਕ ਕਰਕੇ ਭਗਵੰਤ ਸਿੰਘ ਮਾਨ ਦਾ, ਰਾਸ਼ਟਰੀ ਸੁਪਰੀਮੋ Arvind kejriwal ਸਾਹਿਬ ਦਾ ਧੰਨਵਾਦ ਵੀ ਕਰਦੇ ਆ ਕਿ ਉਹਨਾਂ ਨੇ ਅਜਿਹੀਆਂ ਸਹੂਲਤਾਂ ਸਾਡੇ ਪੰਜਾਬੀਆਂ ਨੂੰ ਦਿੱਤੀਆਂ।
ਸਿੱਧੂ ਸਾਹਿਬ, ਦੇਖਿਆ ਜਾਵੇ ਨਗਰ ਨਿਗਮ ਦੀਆਂ ਚੋਣਾਂ ਨੇ ਸਿਰ ਤੇ ਨੇ, ਸਾਰੀਆਂ ਪਾਰਟੀਆਂ ਪੱਬਾਂ ਭਾਰ ਹੋਈਆਂ, ਕਿਵੇਂ ਆਮ ਪਾਰਟੀ ਦੀ ਕਿਵੇਂ ਤਿਆਰੀ ਹੈ ਜੀ?
ਉਹ ਪੱਬਾਂ ਭਾਰ ਹੁਣ ਹੋਈਆਂ ਸੀ ਤਾਂ ਪਹਿਲੇ ਪੱਬਾਂ ਭਾਰ 2022 ਤੋਂ ਜਦੋਂ ਤੋਂ ਸਰਕਾਰ ਬਣੀ ਹੈ ਉਦੋਂ ਤੋਂ ਹੀ ਸਾਡੇ ਸਾਰੇ ਨੁਮਾਇੰਦੇ ਪੱਬਾਂ ਭਾਰ ਨੇ, ਗਲੀਆਂ ਵਿੱਚ ਜਾਂਦੇ ਆ, ਕੰਮ ਲੱਭ ਲੱਭ ਕੇ ਕਰਾਉਂਦੇ ਆ। ਤੇ ਮੈਂ ਇੱਕ ਇਸ ਮਾਧਿਅਮ ਰਾਹੀਂ ਫਿਰ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰੂੰਗਾ ਕਿ ਜਿਹੜੇ ਜੋ ਕਹਿੰਦੇ ਆ ਕਰਦੇ ਆ, ਕਿਉਂਕਿ ਪਿੱਛੇ ਜਿਹੜੀ ਸਿੱਖਿਆ ਸ਼੍ਰੀ Arvind kejriwal ਸਾਹਿਬ ਦੀ ਹੈ, ਉਹਨਾਂ ਦੀ ਦੇਖ ਰੇਖ 'ਚ ਕੰਮ ਕਰਦੇ ਨੇ। ਮੁੱਖ ਮੰਤਰੀ ਸਾਹਿਬ ਜਦੋਂ ਅਸੀਂ ਜਾਂਦੇ ਹਾਂ ਕਹਿੰਦੇ ਵੀ ਦੱਸੋ ਕਿੰਨੇ ਪੈਸੇ ਚਾਹੀਦੇ ਨੇ, ਆਪਣੇ ਡਿਵੈਲਪਮੈਂਟ ਦੀ ਰਿਪੋਰਟ ਦਿਓ, ਜੇ ਕਦੇ ਬਾਅਦ ਘਾਟਾ ਦਾ ਦੱਸੋ। ਉਹੀ ਲੜੀ ਤਹਿਤ ਅੱਜ ਇਸ ਧਰਮਸ਼ਾਲਾ ਨੂੰ 25 ਲੱਖ ਰੁਪਏ ਮਿਲਿਆ।
ਅਰੇ ਸਿੱਧੂ ਸਾਹਿਬ, ਜਿਹੜਾ ਕੱਲ੍ਹ ਵਾਕਿਆ ਹੋਇਆ ਦਰਬਾਰ ਸਾਹਿਬ ਦੇ ਵਿੱਚ ਸੁਖਬੀਰ ਬਾਦਲ ਦੇ ਉੱਤੇ ਹਮਲਾ ਹੋਇਆ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਇਹ ਤਾਂ ਜਿਹੜੇ ਅਧਿਕਾਰੀ ਮੌਕੇ ਤੇ ਸੀ ਉਹ ਇਹਦੇ ਬਾਰੇ ਦੱਸ ਸਕਦੇ ਨੇ ਵੀ ਇਹਦੇ ਵਿੱਚ ਸੱਚਾਈ ਕੀ ਹੈ, ਇਹਦੇ ਪਿੱਛੇ ਕੋਈ ਰਾਜਨੀਤੀ ਹੈ, ਕੀ ਚੀਜ਼ ਹੈ, ਕਿਉਂਕਿ ਮੈਂ ਮੌਕੇ ਤੇ ਮੌਜੂਦ ਨਹੀਂ ਸੀ ਤੇ ਕੱਲ੍ਹ ਬਿਜੀ ਰਹੇ, ਮੈਂ ਉਹ ਖਬਰ ਵੀ ਚੰਗੀ ਤਰ੍ਹਾਂ ਨਹੀਂ ਦੇਖੀ।
ਸਰ, ਸਾਰੇ ਰਾਜਨੀਤਿਕ ਲੀਡਰਾਂ ਦਾ ਆਇਆ, ਪਰ ਉਹਨਾਂ ਨੇ ਕਿਹਾ ਵੀ ਇਹ ਮਾੜੀ ਮਾੜੀ ਘਟਨਾ ਹੋਈ ਹੈ, ਪਰ ਤੁਸੀਂ ਕਿਵੇਂ ਦੇਖਦੇ ਹੋ ਵੀ ਇਹ?
ਦੇਖੋ, ਗੁਰਦੁਆਰਾ ਸਾਹਿਬ ਦੇ ਵਿੱਚ ਚਾਹੇ ਕੋਈ ਵੀ ਹੈ, ਮੈਂ ਕਹਿੰਦਾ ਚੋਰ ਹੈ ਚਾਹੇ ਡਾਕੂ ਹੈ, ਉਹਦੇ ਤੇ ਵੀ ਹਮਲਾ ਨਹੀਂ ਹੋਣਾ ਚਾਹੀਦਾ।
ਮੈਂ ਬਹੁਤ ਧੰਨਵਾਦੀ ਹਾਂ ਸਾਡੇ ਡਾਇਨਾਮਿਕ MLA ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਦਾ, ਜਿਨ੍ਹਾਂ ਨੇ ਦੁੱਗਰੀ ਵਾਸੀਆਂ ਦੀ ਬੜੇ ਚਿਰ ਤੋਂ ਇੱਕ ਡਿਮਾਂਡ ਸੀ ਵੀ ਦੁੱਗਰੀ ਇੱਕ ਇਤਿਹਾਸਿਕ ਪਿੰਡ ਆ, ਇਹਦਾ ਨਾਮ ਪੂਰੇ ਵਰਲਡ 'ਚ ਹੀ ਜਾਣਿਆ ਜਾਂਦਾ, ਮੈਂ ਇੰਡੀਆ 'ਚ ਨਹੀਂ ਕਹੂੰਗਾ ਕਿਉਂਕਿ ਇੱਥੋਂ ਅਮਰ ਸਿੰਘ ਚਮਕੀਲਾ ਵਰਗੇ ਜਿਹੜੇ ਉੱਘੇ ਗਾਇਕ ਆ ਉਹ ਨਿਕਲੇ ਆ, ਪਹਿਲੀ ਪਾਤਸ਼ਾਹੀ ਤੇ ਛੇਵੀਂ ਪਾਤਸ਼ਾਹੀ ਦੀ ਚਰਨ ਛੋਹ ਧਰਤੀ ਆ। ਤੇ ਇਹਦੇ ਵਿੱਚ ਸਾਡੀ ਇੱਕ ਤਰਾਸਦੀ ਰਹੀ ਆ ਵੀ ਸਾਡੇ ਕੋਲੇ ਇੱਕ ਕਮਿਊਨਿਟੀ ਸੈਂਟਰ ਵੀ ਹੈ ਨਹੀਂ ਸੀਗਾ, ਵੀ ਅਸੀਂ ਆਪਣੇ ਧੀਆਂ ਭੈਣਾਂ ਦੇ ਜਿਹੜੇ ਕਾਰਜ ਸੀਗੇ ਜੋ ਕਰਨੇ ਹੁੰਦੇ ਸੀ ਟੈਂਟਾਂ ਦੇ ਵਿੱਚ ਜਾਂ ਸਾਨੂੰ ਮਹਿੰਗੇ ਮੈਰਿਜ ਪੈਲਸਾਂ ਵਿੱਚ ਜਾਣਾ ਪੈਂਦਾ ਸੀਗਾ। ਇਸ ਗੱਲ ਦਾ ਜਦੋਂ ਪਤਾ MLA ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਨੂੰ ਲੱਗਿਆ, ਤਾਂ ਉਹਨਾਂ ਨੇ ਫੌਰੀ ਤੌਰ ਤੇ ਕਮਿਊਨਿਟੀ ਸੈਂਟਰ ਜਿਹੜਾ ਵਾ ਉਹ ਦੁੱਗਰੀ ਨੂੰ ਦੇਣ ਦੀ ਗੱਲ ਆਖੀ, ਤੇ ਜਿਹਦੇ ਵਿੱਚ ਆਹ ਜਿਹੜੀ ਇੱਕ ਬਿਲਡਿੰਗ ਸੀਗੀ ਪੁਰਾਣੀਆਂ ਸਰਕਾਰਾਂ ਨੇ, ਹੁਣ ਇਹਦਾ ਵੀ ਕੱਢਿਆ ਜਾਊਗਾ ਵੀ ਇਹਦੇ ਵਿੱਚ ਕੀ ਸੀਗਾ ਕੀ ਨਹੀਂ। ਇੱਕ ਖੰਡਰ ਨਸ਼ੇੜੀਆਂ ਦਾ ਅੱਡਾ ਬਣਾਇਆ ਸੀਗਾ, ਉਹਨੂੰ ਇੱਕ ਬਿਊਟੀਫੁਲ 5 ਸਟਾਰ ਫੈਸਿਲਿਟੀ ਵਾਲਾ ਇੱਕ ਕਮਿਊਨਿਟੀ ਸੈਂਟਰ 25 ਲੱਖ ਰੁਪਏ ਦੀ ਲਾਗਤ ਨਾਲ ਇੱਥੇ ਦੇਣ ਦਾ ਤਹੱਈਆ ਕੀਤਾ। ਤੇ ਮੈਂ ਬਹੁਤ ਧੰਨਵਾਦੀ ਹਾਂ, ਮੈਂ ਆਪਣੇ ਵੱਲੋਂ ਨਹੀਂ ਪੂਰੇ ਇਲਾਕਾ ਨਿਵਾਸੀਆਂ ਵੱਲੋਂ, ਕਿਉਂਕਿ ਇਹ ਉਹ ਜਗ੍ਹਾ ਵਾ ਜਿਹਦੇ ਹਰ ਕਿਸੇ ਦਾ ਇਹ ਕੰਮ ਹੋਊਗਾ।
ਆਉਣ ਵਾਲੀ ਚੋਣਾਂ ਬਾਰੇ ਕੀ ਤਿਆਰੀ ਹੈ ਜੀ ਆਪਣੀ?
ਚੋਣਾਂ ਬਾਰੇ ਪੂਰੀ ਤਿਆਰੀ ਹੈ ਜੀ। ਆਮ ਆਦਮੀ ਪਾਰਟੀ ਦਾ ਹਰ ਇੱਕ ਉਮੀਦਵਾਰ, ਹਰ ਇੱਕ ਲੀਡਰ ਤੇ ਹਰ ਇੱਕ ਵਲੰਟੀਅਰ ਆਪਣੀ ਕਮਰ ਕਸੀ ਹੋਈ ਹੈ, ਤੇ ਚੋਣਾਂ ਜਿਵੇਂ ਹੀ ਆਈਆਂ, ਜਿਵੇਂ ਹੀ ਚੋਣਾਂ ਦਾ ਬਿਗਲ ਵੱਜੂਗਾ ਤੇ ਤੁਹਾਨੂੰ ਪਤਾ ਲੱਗ ਜੂਗਾ ਵੀ ਆਮ ਆਦਮੀ ਪਾਰਟੀ ਜਿਹੜੀ ਆ ਤਿਆਰ ਬਰ ਤਿਆਰ ਆ।